ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਅਤੇ ਜੋ ਕੁਝ ਮੇਰੇ ਅੰਦਰ ਹੈ, ਉਹਦੇ ਪਵਿੱਤਰ ਨਾਮ ਨੂੰ।
ਜੋ ਕੁਝ ਮੇਰੇ ਅੰਦਰ ਹੈ। ਇੱਥੇ ਜਾਨ ਨੂੰ ਕਿਹਾ ਗਿਆ, ਹੇ ਮੇਰੀ ਜਾਨ, ਕਿਹਨੂੰ ਮੁਬਾਰਕ ਆਖ? ਯਹੋਵਾ ਦਾ ਧੰਨਵਾਦ ਕਰ, ਪਰਮੇਸ਼ਵਰ ਦਾ ਧੰਨਵਾਦ ਕਰ, ਤੇ ਜੋ ਕੁਝ ਮੇਰੇ ਅੰਦਰ ਹੈ, ਉਹਦੇ ਪਵਿੱਤਰ ਨਾਮ ਨੂੰ ਵੀ ਤੂੰ ਮੁਬਾਰਕ ਕਹਿ। ਜੋ ਕੁਝ ਮੇਰੇ ਅੰਦਰ ਹੈ, ਉਹਦੇ ਪਵਿੱਤਰ ਨਾਮ ਨੂੰ। ਤੇ ਮੇਰੇ ਅੰਦਰ ਕੀ ਹੈ? ਮੇਰਾ ਮਨ ਮੇਰੇ ਅੰਦਰ ਹੈ, ਪ੍ਰਾਣ ਵੀ ਅੰਦਰ ਹੈ, ਆਤਮਾ ਵੀ ਅੰਦਰ ਹੈ। ਹਾਲੇਲੂਇਆ। ਆਤਮਾ ਵੀ ਅੰਦਰ ਹੈ, ਮਨ ਵੀ ਅੰਦਰ ਹੈ, ਪ੍ਰਾਣ ਵੀ ਅੰਦਰ ਹੀ ਨੇ ਨਾ, ਪ੍ਰਾਣ ਵੀ। ਆ ਸਰੀਰ ਹੀ ਆਪਾਂ ਨੂੰ ਬਾਹਰ ਦਿਸਦਾ ਪਿਆ ਆਪਣਾ। ਹਾਲੇਲੂਇਆ। ਸੋ ਯਹੋਵਾ ਨੂੰ ਮੁਬਾਰਕ ਆਖ। ਹਾਂਜੀ।
ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ।
ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ।
ਅਤੇ ਉਹਦੇ ਸਾਰੇ ਉਪਕਾਰ ਨਾ ਵਿਸਾਰ।
ਉਹਦਾ ਇੱਕ ਵੀ ਉਪਕਾਰ, ਜਿੰਨੇ ਵੀ ਅੱਜ ਤੱਕ ਉਹਨੇ ਤੁਹਾਡੇ ਵਾਸਤੇ ਉਪਕਾਰ ਕੀਤੇ ਨੇ, ਤੁਹਾਡੇ ਵਾਸਤੇ ਭਲੇ ਕੰਮ ਕੀਤੇ ਨੇ, ਤੁਹਾਨੂੰ ਚੰਗਿਆ ਕੀਤਾ ਹੈ, ਤੁਹਾਨੂੰ ਛੁਟਕਾਰਾ ਦਿੱਤਾ ਆ, ਜਿੰਨੇ ਵੀ ਪਰਮੇਸ਼ਵਰ ਨੇ ਤੁਹਾਡੇ ਵਾਸਤੇ ਕੰਮ ਕੀਤੇ ਨੇ, ਉਹਨਾਂ ਨੂੰ ਤੁਸੀਂ ਭੁੱਲ ਨਾ ਜਾਓ। ਸਭ ਤੋਂ ਵੱਡਾ ਕੰਮ ਜੋ ਪਰਮੇਸ਼ਵਰ ਨੇ ਸਾਡੇ ਵਾਸਤੇ ਕੀਤਾ, ਸਾਡੀ ਮੁਕਤੀ ਦਾ ਇੰਤਜ਼ਾਮ। ਸਾਡੀ ਮੁਕਤੀ ਦਾ ਇੰਤਜ਼ਾਮ, ਇੱਕ ਜਾਣੀ ਕਿ ਜਰੀਆ ਬਣਾਇਆ, ਇੱਕ ਰਸਤਾ ਬਣਾਇਆ ਕਿ ਉਸ ਰਸਤੇ ਤੇ ਉਸ ਜਿਹੜਾ ਇੰਤਜ਼ਾਮ ਹੈ ਪਰਮੇਸ਼ਰ ਵੱਲੋਂ ਕੀਤਾ ਗਿਆ, ਉਸ ਇੰਤਜ਼ਾਮ ਦੇ ਦੁਆਰਾ ਅਸੀਂ ਆਪਣੇ ਪਰਮੇਸ਼ਰ ਦੇ ਨਾਲ ਜਾ ਮਿਲੀਏ। ਇਹ ਕਿੱਡਾ ਵੱਡਾ ਪਰਮੇਸ਼ਵਰ ਨੇ ਸਾਡੇ ਵਾਸਤੇ ਕੰਮ ਕੀਤਾ ਆ, ਉਸ ਭਲਾਈ ਨੂੰ ਅਸੀਂ ਕਦੇ ਵੀ ਨਾ ਭੁੱਲੀਏ, ਕਿਉਂਕਿ ਜਿਹੜਾ ਇੰਤਜ਼ਾਮ ਪਰਮੇਸ਼ਰ ਕਰਦੇ ਨੇ, ਉਹ ਪਰਫੈਕਟ ਹੁੰਦਾ ਆ। ਜਿਹੜਾ ਇੰਤਜ਼ਾਮ ਇਨਸਾਨ ਕਰਦਾ ਆ ਆਪਣੀ ਮੁਕਤੀ ਦੇ ਵਾਸਤੇ, ਉਹ ਕਦੇ ਵੀ ਕਾਮਯਾਬ ਨਹੀਂ ਹੋਵੇਗਾ। ਇਨਸਾਨ ਆਪਣੀ ਮੁਕਤੀ ਦਾ ਜਿਹੜਾ ਇੰਤਜ਼ਾਮ ਹੈ, ਉਹ ਕਿੱਦਾਂ ਕਰਦਾ ਹੈ ਕਿ ਮੇਰੀ ਮੁਕਤੀ ਹੋ ਜਾਵੇ? ਉਹ ਕੀ ਕਰੂਗਾ? ਚੱਲ ਮੈਂ ਥੋੜ੍ਹੇ ਜਿਹੇ ਚੰਗੇ ਕੰਮ ਕਰ ਲਵਾਂ, ਮੈਂ ਥੋੜ੍ਹਾ ਜਿਹਾ ਪੁੰਨ ਦਾਨ ਕਰ ਲਵਾਂ, ਮੈਂ ਉੱਥੇ ਆਹ ਚੀਜ਼, ਪੁੰਨ ਦਾਨ ਕਰਨਾ ਮਾੜਾ ਕੰਮ ਨਹੀਂ ਹੈ, ਚੰਗੇ ਕੰਮ ਕਰਨੇ ਚਾਹੀਦੇ ਨੇ, ਮਾੜੇ ਕੰਮ ਨਹੀਂ ਕਰਨੇ ਚਾਹੀਦੇ। ਪਰ ਇਹ ਜਿਹੜਾ ਇੰਤਜ਼ਾਮ ਅਸੀਂ ਆਪ ਕਰਦੇ ਹਾਂ, ਮੈਂ ਇਸ ਤਰੀਕੇ ਨਾਲ ਭਗਤੀ ਕਰ ਲਵਾਂ, ਮੈਂ ਉੱਥੇ ਜਾ ਕੇ ਭਗਤੀ ਕਰ ਲਵਾਂ, ਮੈਂ ਉੱਥੇ ਜਾ ਕੇ ਭਗਤੀ ਕਰ ਲਵਾਂ ਤੇ ਮੇਰਾ ਅੱਗੇ ਦਾ ਰਾਹ ਸਾਫ਼ ਹੋ ਜਾਊਗਾ, ਮੈਨੂੰ ਮੁਕਤੀ ਮਿਲ ਜੂਗੀ। ਜਾਂ ਮਰਨ ਤੋਂ ਬਾਅਦ ਇੰਤਜ਼ਾਮ ਕੀਤਾ ਜਾਂਦਾ ਹੈ ਕਿ ਇਹਦੇ ਵਾਸਤੇ ਹੁਣ ਆਹ ਕਰ ਦੋ ਤੇ ਇਹਦੀ ਆਤਮਾ ਨੂੰ ਸ਼ਾਂਤੀ ਮਿਲ ਜਾਏਗੀ, ਇਹਦੇ ਵਾਸਤੇ ਆਹ ਹੁਣ ਕਰ ਦੋ, ਇਹਦੀ ਆਤਮਾ ਨੂੰ ਸ਼ਾਂਤੀ ਮਿਲ ਜਾਏਗੀ, ਇਹਦੀ ਮੁਕਤੀ ਫਲਾਣੇ ਥਾਂ ਤੇ ਜਾ ਕੇ ਕਰਾ ਦੋ, ਇਹਦੀ ਮੁਕਤੀ ਹੋ ਜਾਊਗੀ, ਢਮਕਾਣੇ ਥਾਂ ਤੇ ਜਾ ਕੇ ਮੁਕਤੀ ਕਰਾ ਦਿਓ, ਇਹਦੀ ਮੁਕਤੀ ਹੋ ਜਾਊਗੀ। ਇਹ ਇੰਤਜ਼ਾਮ ਕਿਹਦੇ ਨੇ?
ਇਹ ਪਰਮੇਸ਼ਵਰ ਦੇ ਨਹੀਂ ਹੈ, ਇਹ ਇਨਸਾਨ ਦੇ ਨੇ। ਤੇ ਇਹ ਜਿਹੜੇ ਇੰਤਜ਼ਾਮ ਨੇ, ਇਹ ਸਾਰੇ ਫੇਲ ਨੇ। ਇਹ ਸਾਰੇ ਹੀ ਜਰੀਆ, ਇਹ ਰਸਤੇ ਸਭ ਫੇਲ ਨੇ। ਇਹਨਾਂ ਚੋਂ ਇੱਕ ਵੀ ਕਾਮਯਾਬ ਨਹੀਂ ਹੈਗਾ, ਕਿਉਂਕਿ ਜੇ ਅਸੀਂ ਦਿਨ ਵਿੱਚ ਅਸੀਂ 100 ਕੰਮ ਕਰਾਂਗੇ ਤੇ ਇੱਕ ਨਾ ਇੱਕ ਤੇ ਅਸੀਂ ਗੜਬੜੀ ਕਰ ਹੀ ਦੇਣੀ ਹੈ, ਕਿਉਂਕਿ ਅਸੀਂ ਇਨਸਾਨ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਥੋੜੀ ਬਹੁਤੀ ਸਾਡੇ ਕੋਲੋਂ ਗੜਬੜੀ ਹੋ ਹੀ ਜਾਣੀ ਏ ਤੇ ਸਾਰਾ ਕੀਤਾ ਕਰਾਇਆ ਗਿਆ। ਸੋ ਅਸੀਂ ਆਪਣੇ ਇੰਤਜ਼ਾਮ ਨਾਲ ਨਹੀਂ ਕੁਝ ਕਰ ਸਕਦੇ। ਉਸ ਪਰਮੇਸ਼ਵਰ ਦਾ ਧੰਨਵਾਦ, ਸਭ ਤੋਂ ਵੱਡੀ ਗੱਲ ਹੈ ਕਿ ਉਹਨੇ ਸਾਡਾ ਸਦਾ ਦਾ ਇੰਤਜ਼ਾਮ ਕਰ ਦਿੱਤਾ ਆ, ਸਾਡੀ ਮੁਕਤੀ ਦਾ। ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਸਾਨੂੰ ਚੁਣ ਕੇ, ਸਾਡੇ ਵਾਸਤੇ ਇੱਕ ਮੁਕਤੀਦਾਤਾ ਠਹਿਰਾ ਕੇ ਉਹ ਰਸਤਾ ਖੋਲ੍ਹ ਦਿੱਤਾ ਸਾਡੇ ਵਾਸਤੇ, ਤਾਂ ਜੋ ਉਸ ਰਸਤੇ ਦੇ ਜ਼ਰੀਏ ਅਸੀਂ ਆਪਣੇ ਪਿਤਾ, ਆਪਣੇ ਪਰਮੇਸ਼ਰ ਦੇ ਨਾਲ ਜਾ ਮਿਲੀਏ। ਹੇ ਮੇਰੇ ਮਨ, ਯਹੋਵਾ ਨੂੰ ਕੀ ਕਰ? ਮੁਬਾਰਕ ਆਖ। ਹਾਂਜੀ।
ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ।
ਉਹ ਸਾਰੀਆਂ ਬੁਰਾਈਆਂ ਨੂੰ ਮਾਫ ਕਰੇਗਾ। ਅਸੀਂ ਜੇ ਪੁੰਨਦਾਨ ਕਰਦੇ ਹਾਂ, ਚੱਲ ਮੇਰੇ ਇੰਨੇ ਪਾਪ ਘਟ ਜਾਣਗੇ। ਅਸੀਂ ਜੇ ਚੰਗੇ ਕੰਮ ਕਰਾਂਗੇ, ਸੰਸਾਰ ਕੀ ਕਰਦਾ ਹੈ ਕਿ ਚੰਗੇ ਕੰਮ ਕਰ ਲਓ, ਇੰਨੇ ਕੁ ਪਾਪ ਘਟ ਜਾਣ। ਤੁਹਾਨੂੰ ਪਤਾ ਵੀ ਕਿੰਨੇ ਪਾਪ ਕੀਤੇ ਨੇ? ਤੁਹਾਨੂੰ ਪਤਾ ਕਿਹੜੀਆਂ ਪੀੜ੍ਹੀਆਂ ਤੋਂ ਪਿੱਛੋਂ ਪਾਪ ਦਾ ਭਾਰ ਚੱਲਿਆ ਆ ਰਿਹਾ? ਪਿਛਲੀਆਂ ਪੀੜ੍ਹੀਆਂ ਤੋਂ ਪਾਪ ਦਾ ਭਾਰ ਜਿਹੜਾ ਚੱਲਿਆ ਆ ਰਿਹਾ, ਕਿੰਨੇ ਕੁ ਅਸੀਂ ਚੰਗੇ ਕੰਮ ਕਰਕੇ ਘਟਾ ਲਾਂਗੇ? ਇਸੇ ਵਾਸਤੇ ਪਰਮੇਸ਼ਰ ਨੇ ਇੰਤਜ਼ਾਮ ਕੀਤਾ ਔਰ ਉਹ ਸਾਰੀਆਂ ਬੁਰਾਈਆਂ ਨੂੰ ਮਾਫ ਕਰਨ ਦਾ ਇੰਤਜ਼ਾਮ ਮਸੀਹ ਯੀਸ਼ੂ ਦੇ ਜ਼ਰੀਏ ਹੋਇਆ ਆ। ਹਾਲੇਲੂਇਆ। ਹਾਂਜੀ।
ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਆ ਕਰਦਾ ਹੈ।
ਸਾਰੇ ਰੋਗਾਂ ਤੋਂ। ਜਦੋਂ ਤੁਸੀਂ ਆਪਣੀ ਡੇਲੀ ਦੀ ਪ੍ਰਾਰਥਨਾ ਵਿੱਚ ਇਹਨਾਂ ਸ਼ਬਦਾਂ ਨੂੰ ਬੋਲੋਗੇ ਤੇ ਕੋਈ ਵੀ ਰੋਗ ਤੁਹਾਡੇ ਸਰੀਰ ਵਿੱਚ ਹੈ ਤੇ ਤੁਸੀਂ ਆਟੋਮੈਟਿਕਲੀ ਚੰਗੇ ਹੋ ਜਾਣਾ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਜਿਹੜਾ ਸ਼ਬਦ ਹੈ ਨਾ, ਇਹ ਤਾਇਆ ਹੋਇਆ ਹੈ। ਬਾਈਬਲ ਦੱਸਦੀ ਏ, ਆਕਾਸ਼ ਟਲ ਜੇਗਾ, ਧਰਤੀ ਵੀ ਟਲ ਜਾਣੀ ਏ, ਪਰ ਪਰਮੇਸ਼ਵਰ ਦੇ ਮੁਖ ਦੇ ਸ਼ਬਦ ਕਾਇਮ ਰਹਿਣੇ ਨੇ। ਜੇ ਉਹਨੇ ਕਿਹਾ ਕਿ ਮੈਂ ਤੇਰੇ ਸਾਰੇ ਰੋਗਾਂ ਤੋਂ ਤੈਨੂੰ ਚੰਗਾ ਕਰਨ ਵਾਲਾ ਤੇਰਾ ਪਰਮੇਸ਼ਵਰ ਹਾਂ, ਤੇ ਉਹ ਸਾਰੇ ਰੋਗਾਂ ਤੋਂ ਚੰਗਾ ਕਰਨ ਵਾਲਾ ਪਰਮੇਸ਼ਵਰ ਹੈ। ਸਾਰੇ ਰੋਗਾਂ ਤੋਂ। ਇੱਕ ਵੀ ਰੋਗ ਇਹੋ ਜਿਹਾ ਨਹੀਂ ਹੈ ਜੋ ਪਰਮੇਸ਼ਰ ਕਵੇ ਕਿ ਮੈਂ ਇਹਨੂੰ ਚੰਗਾ ਨਹੀਂ ਕਰ ਸਕਦਾ। ਇੱਕ ਵੀ ਰੋਗ ਇਦਾਂ ਦਾ ਨਹੀਂ ਹੈਗਾ।
ਹਾਲੇਲੂਇਆ। ਹਾਂਜੀ।
ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ।
ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਆ।
ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ।
ਉਹ ਕੀ ਕਰਦਾ ਆ? ਦਇਆ ਤੇ ਰਹਿਮ ਦਾ ਮੁਕਟ ਆਪਣੇ ਲੋਕਾਂ ਦੇ ਸਿਰ ਦੇ ਉੱਤੇ ਰੱਖਦਾ ਆ। ਭਾਵੇਂ ਕਿੱਦਾਂ ਦੇ ਟੋਏ ਵਿੱਚ ਤੁਸੀਂ ਡਿੱਗੇ ਹੋਏ ਹੋ, ਪਰਮੇਸ਼ਵਰ ਉੱਥੋਂ ਕੱਢਣ ਦੀ ਤਾਕਤ ਰੱਖਦੇ ਨੇ। ਜਦੋਂ ਤੁਸੀਂ ਪਰਮੇਸ਼ਵਰ ਨੂੰ ਇਜਾਜ਼ਤ ਦਿਓਗੇ, ਆਪਣੇ ਮਨ ਤੋਂ ਪੁਕਾਰੋਗੇ, ਆਪਣੇ ਪੂਰੇ ਪ੍ਰਾਣ ਦੇ ਨਾਲ ਪੁਕਾਰੋਗੇ, ਆਪਣੇ ਆਤਮਾ ਨੂੰ ਕਹੋਗੇ ਕਿ ਮੇਰਾ ਆਤਮਾ, ਤੁਹਾਨੂੰ ਪਤਾ ਹੈ ਜਦੋਂ ਯੀਸ਼ੂ ਮਸੀਹ ਗਤਸਮਨੀ ਬਾਗ ਵਿੱਚ ਪ੍ਰਾਰਥਨਾ ਕਰ ਰਹੇ ਸੀਗੇ ਤੇ ਕਿੱਦਾਂ ਉਹਨਾਂ ਨੇ ਪ੍ਰਾਰਥਨਾ ਕੀਤੀ ਸੀ? ਉੱਥੇ ਲਿਖਿਆ ਉਹਨੇ ਆਪਣੇ ਆਤਮਾ ਵਿੱਚ ਘਾਇਲ ਹੋ ਕੇ, ਆਤਮਾ ਵਿੱਚ ਦੁਖੀ ਹੋ ਕੇ, ਆਤਮਾ ਦੇ ਵਿੱਚ ਹੌਕੇ ਭਰ ਕੇ, ਆਤਮਾ ਵਿੱਚ ਘਾਇਲ ਹੋ ਕੇ ਉਹਨੇ ਪ੍ਰਾਰਥਨਾ ਕੀਤੀ ਸੀ ਸਲੀਬ ਤੇ ਜਾਣ ਤੋਂ ਪਹਿਲਾਂ, ਕਿਉਂਕਿ ਉਹਨੂੰ ਪਤਾ ਸੀ ਮੇਰੇ ਨਾਲ ਕੀ ਹੋਣ ਵਾਲਾ। ਉਸ ਚੀਜ਼ ਵਾਸਤੇ ਉਹ ਪ੍ਰਾਰਥਨਾ ਕਰ ਰਹੇ ਸੀਗੇ ਕਿ ਮੈਂ ਉਸ ਕੰਮ ਨੂੰ ਪੂਰਾ ਕਰ ਸਕਾਂ, ਜਿਹੜੀ ਸੇਵਾ, ਜਿਹੜਾ ਕੰਮ ਮੇਰੇ ਅੱਗੇ ਰੱਖਿਆ ਆ, ਮੈਂ ਉਹਨੂੰ ਪੂਰਾ ਕਰ ਸਕਾਂ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਉਹ ਭਲਾਈ ਨਾਲ ਤੇਰੇ ਮੂੰਹ ਨੂੰ ਰਜਾਉਂਦਾ ਹੈ।
ਯਾਨੀ ਕਿ ਪਰਮੇਸ਼ਵਰ ਫਿਰ ਆਪਣੇ ਸ਼ਬਦ, ਭਲੇ ਸ਼ਬਦ ਤੁਹਾਡੇ ਮੂੰਹ ਦੇ ਵਿੱਚ ਪਾ ਦੇਣਗੇ। ਆਪਣੇ ਭਲੇ ਸ਼ਬਦ ਤੁਹਾਡੇ ਮੂੰਹ 'ਚ ਪਾ ਕੇ ਉਹਨਾਂ ਆਪਣੇ ਸ਼ਬਦਾਂ ਦੇ ਨਾਲ ਤੁਹਾਨੂੰ ਭਰ ਦੇਣਗੇ ਤੇ ਐਟੋਮੈਟਿਕਲੀ ਤੁਹਾਡੇ ਮੂੰਹ 'ਚੋਂ ਪਰਮੇਸ਼ਵਰ ਦੇ ਸ਼ਬਦ ਹੀ ਨਿਕਲਣੇ ਸ਼ੁਰੂ ਹੋ ਜਾਣਗੇ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਤੂੰ ਉਕਾਬ ਵਾਂਗ ਆਪਣੀ ਜਵਾਨੀ ਨੂੰ ਨਵਾਂ ਕਰਦਾ ਹੈ।
ਤੂੰ ਉਕਾਬ ਦੀ ਨਿਆਈਂ ਆਪਣੀ ਜਵਾਨੀ ਨੂੰ ਫਿਰ ਨਵਾਂ ਕਰੇਗਾ। ਫਿਰ ਤੁਹਾਡਾ ਜ਼ੋਰ, ਤੁਹਾਡਾ ਬਲ ਜਿਹੜਾ ਆ, ਤੁਹਾਡੀ ਜਿਹੜੀ ਉਡਾਰੀ ਹੈ, ਉਹ ਸਭ ਤੋਂ ਉੱਚੀ ਹੋਵੇਗੀ। ਹਾਲੇਲੂਇਆ। ਤੁਹਾਡੀ ਉਡਾਰੀ, ਉਕਾਬ ਸਭ ਤੋਂ ਉੱਚਾ ਉੱਡਦਾ ਆ। ਤੁਹਾਡੀ ਉਡਾਰੀ ਸਭ ਤੋਂ ਉੱਚੀ ਹੋਵੇਗੀ। ਫਿਰ ਕਰਨਾ ਕੀ ਹੈ? ਕਿੱਦਾਂ ਪਰਮੇਸ਼ਰ ਦਾ ਧੰਨਵਾਦ ਕਰਨਾ ਹੈ? ਸੋ ਕਰਨਾ ਆਪਾਂ ਨੇ ਇਹੀ ਹੈ, ਠੀਕ ਹੈ? ਧੰਨਵਾਦ ਜ਼ਰੂਰ ਪਰਮੇਸ਼ਰ ਦਾ ਕਰਿਆ ਕਰੋ। ਪ੍ਰਤੀ ਦਿਨ ਪਰਮੇਸ਼ਰ ਦਾ ਧੰਨਵਾਦ ਕਰੋ, ਪ੍ਰਤੀ ਦਿਨ। ਚਾਹੇ ਤੁਸੀਂ ਦੁੱਖ ਵਿੱਚ ਹੋ, ਚਾਹੇ ਸੁੱਖ ਵਿੱਚ ਹੋ, ਆਪਣੇ ਪਰਮੇਸ਼ਰ ਦਾ ਧੰਨਵਾਦ ਕਰਨਾ ਨਾ ਭੁੱਲੋ।
ਉਹਦਾ ਧੰਨਵਾਦ ਕਰੋ। ਲਿਖਿਆ ਹੈ ਕਿ ਉਹਦੇ ਸਾਰੇ ਉਪਕਾਰਾਂ ਨੂੰ ਤੂੰ ਯਾਦ ਕਰ ਤੇ ਉਹਦਾ ਧੰਨਵਾਦ ਕਰ। ਉਹਦੇ ਸਾਰੇ ਉਪਕਾਰਾਂ ਨੂੰ ਚੇਤੇ ਕਰ ਤੇ ਉਹਦਾ ਤੂੰ ਧੰਨਵਾਦ ਕਰ, ਕਿਉਂਕਿ ਉਹ ਅੱਜ, ਕੱਲ, ਜੁੱਗਾ ਜੁਗੰਤਰ ਇੱਕੋ ਜਿਹਾ ਹੀ ਪਰਮੇਸ਼ਵਰ ਹੈ। ਕਦੇ ਵੀ ਨਾ ਬਦਲਣ ਵਾਲਾ ਉਹ ਪਰਮੇਸ਼ਵਰ ਹੈ, ਉਹ ਕਦੇ ਬਦਲਦਾ ਨਹੀਂ ਹੈਗਾ। ਜਿਸ ਪਰਮੇਸ਼ਰ ਨੇ ਬੀਤੇ ਸਮੇਂ 'ਚ ਤੁਹਾਨੂੰ ਕਿਸੇ ਮੁਸੀਬਤ ਚੋਂ ਕੱਢਿਆ ਆ, ਹੋ ਸਕਦਾ ਉਸ ਤੋਂ ਵੱਡੀ ਮੁਸੀਬਤ ਤੁਹਾਡੇ ਅੱਗੇ ਆ ਕੇ ਖਲੋਤੀ ਹੋਵੇ। ਉਹਦਾ ਧੰਨਵਾਦ ਕਰੋ ਕਿ ਪਰਮੇਸ਼ਰ, ਉਦੋਂ ਤੂੰ ਮੈਨੂੰ ਕੱਢਿਆ, ਅੱਜ ਵੀ ਤੂੰ ਹੀ ਮੇਰਾ ਪਰਮੇਸ਼ਰ ਮੇਰੇ ਨਾਲ ਹੈ। ਅੱਜ ਵੀ ਤੂੰ ਮੈਨੂੰ ਕੱਢੇਗਾ, ਅੱਜ ਵੀ ਤੂੰ ਮੈਨੂੰ ਜਿੱਤ ਦੇਵੇਂਗਾ, ਅੱਜ ਵੀ ਤੂੰ ਮੈਨੂੰ ਫਤਿਹ ਦੇਵੇਂਗਾ, ਅੱਜ ਵੀ ਮੈਂ ਵੈਰੀ ਤੇ ਜਿੱਤ ਪਾਵਾਂਗਾ, ਵੈਰੀ ਤੇ ਮੈਂ ਫਤਿਹ ਪਾਵਾਂਗਾ ਅੱਜ ਵੀ, ਕਿਉਂਕਿ ਤੂੰ ਮੇਰੇ ਨਾਲ ਹੈ। ਹਾਲੇਲੂਇਆ, ਹਾਲੇਲੂਇਆ। ਇਸ ਜਿੱਤ ਦੇ ਨਾਲ ਜਦੋਂ ਤੁਸੀਂ ਅੱਗੇ ਤੁਰੋਗੇ ਤੇ ਪਰਮੇਸ਼ਰ ਦਾ ਆਤਮਾ ਤੁਹਾਨੂੰ ਜਿੱਤ ਦਵਾਏਗਾ, ਪਰਮੇਸ਼ਰ ਤੁਹਾਨੂੰ ਜਿੱਤ ਦਵਾਣਗੇ। ਮੈਂ ਅੱਗੇ ਵੀ ਕਿੰਨੀ ਵਾਰੀ ਤੁਹਾਨੂੰ ਗਵਾਹੀ ਦੱਸੀ ਹੈ ਕਿ ਜਦੋਂ ਸਟਾਰਟਿੰਗ 'ਚ ਮੈਂ ਮਸੀਹ 'ਚ ਆਈ ਹਾਂ ਤੇ ਮੇਰਾ ਪਤੀ ਦਿਨ ਰਾਤ ਦਾ ਸ਼ਰਾਬੀ ਸੀਗਾ। ਪਰਮੇਸ਼ਰ ਨੇ ਉਹ ਤੋਂ ਛੁਟਕਾਰਾ ਦਿੱਤਾ। 4 ਸਾਲ ਬਿਲਕੁਲ ਠੀਕ ਠਾਕ ਰਹੇ, 4 ਸਾਲ ਕੋਈ ਪ੍ਰੋਬਲਮ ਨਹੀਂ ਹੋਈ। 4 ਸਾਲ ਬਾਅਦ ਅਚਾਨਕ ਫੇਰ ਉਸ ਦੁਸ਼ਟ ਆਤਮਾ ਨੇ ਅਟੈਕ ਕੀਤਾ ਔਰ ਉਹ ਚੀਜ਼ ਨੂੰ ਪਰਮੇਸ਼ਰ ਨੇ, ਭੈਣ ਜਾਗ ਜਾਈਏ ਆਪਾਂ, ਫੇਰ ਕਹਿਣਾ ਮੇਰੀਆਂ ਲੱਤਾਂ ਦੁਖਦੀਆਂ। ਕਿੱਥੇ ਪਹੁੰਚ ਗਏ ਆਪਾਂ? ਸਾਹਨੇਵਾਲ। ਹਾਲੇਲੂਇਆ। ਸੋ ਵਚਨ ਦੇ ਵਿੱਚ ਚੁਕੰਨੇ ਰਿਹਾ ਕਰੋ। ਵਚਨ ਹੀ ਹੈ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖੇਗਾ। ਜੇ ਵਚਨ ਦੇ ਵਿੱਚ ਇੱਧਰ ਉੱਧਰ ਤੁਹਾਡਾ ਧਿਆਨ ਭਟਕ ਗਿਆ, ਵਚਨ ਦੇ ਵਿੱਚ ਨੀਂਦ ਆ ਗਈ, ਤੇ ਆਪਾਂ ਨੇ ਕੀ ਪੜ੍ਹਿਆ ਸੀਗਾ? ਬੀਜਣ ਵਾਲੇ ਨੇ ਕੀ ਬੀਜਿਆ ਸੀ? ਬੀਜ। ਤੇ ਕਿੱਥੇ ਡਿੱਗਿਆ? ਪਏ ਦੇ ਵਿੱਚ। ਤੇ ਕੌਣ ਲੈ ਗਿਆ ਚੁੱਕ ਕੇ? ਪੰਛੀ, ਜਾਣੀ ਕਿ ਸ਼ੈਤਾਨ। ਜਦੋਂ ਵਚਨ ਬੀਜਿਆ ਜਾਂਦਾ ਆ, ਜਦੋਂ ਬੀਜ ਬੀਜਿਆ ਜਾ ਰਿਹਾ ਹੈ, ਉਸ ਵਕਤ ਤੁਹਾਡਾ ਪੂਰਾ ਧਿਆਨ, ਪੂਰਾ ਮਨ ਇੱਧਰ ਹੋਣਾ ਚਾਹੀਦਾ ਆ। ਲੇ ਹੈਂਡ 'ਚ ਭਾਵੇਂ ਤੁਹਾਡਾ ਮਨ ਹੋਵੇ ਨਾ ਹੋਵੇ, ਪਰ ਵਚਨ ਦੇ ਸਮੇਂ ਤੁਹਾਡਾ ਮਨ ਜਿਹੜਾ ਹੈ, ਉਹ ਵਚਨ ਦੇ ਵਿੱਚ ਹੋਣਾ ਚਾਹੀਦਾ, ਤਾਂ ਜੋ ਜਿਹੜਾ ਵਚਨ ਹੈ, ਸ਼ੈਤਾਨ ਨੇ ਵਚਨ ਹੀ ਚੁਰਾਣਾ ਆ, ਤੇ ਉਹਨੂੰ ਪਤਾ ਆ ਅਗਰ ਵਚਨ ਅੰਦਰ ਚਲਾ ਗਿਆ, ਇਹ ਬੀਜ ਅੰਦਰ ਚਲਾ ਗਿਆ, ਤੇ ਇਸ ਬੀਜ ਨੇ ਉੱਗ ਪੈਣਾ ਆ ਤੇ ਇਹ ਫਲਦਾਇਕ ਬਣ ਜਾਣਾ ਆ। ਇਹ ਫਲ ਲੱਗਣ ਲੱਗ ਜਾਣੇ ਨੇ ਇਹਨੂੰ। ਔਰ ਇਹੀ ਸ਼ੈਤਾਨ ਚੁਰਾਉਂਦਾ ਆ। ਯੀਸ਼ੂ ਮਸੀਹ ਨੇ ਆਖਿਆ, ਚੋਰ ਆਇਆ ਚੋਰੀ ਕਰਨ, ਨਾਸ਼ ਕਰਨ, ਵੱਢਣ, ਪਰ ਮੈਂ ਜੀਵਨ ਦੇਣ ਆਇਆ। ਵਚਨ ਸਾਨੂੰ ਜੀਵਨ ਦਿੰਦਾ ਆ, ਚੋਰ ਵਚਨ ਨੂੰ ਚੁਰਾਉਂਦਾ ਆ। ਧਿਆਨ ਰੱਖਿਆ ਕਰੋ, ਜਦੋਂ ਵਚਨ ਬੋਲਿਆ ਜਾਂਦਾ ਹੈ, ਉਦੋਂ ਨਾ ਤਾਂ ਕੋਈ ਤੁਹਾਡੀ ਇੱਧਰ ਉੱਧਰ ਗੱਲ ਹੋਵੇ, ਚੁਕੰਨੇ ਹੋ ਕੇ ਬੈਠੋ ਤੁਸੀਂ, ਨਾ ਤੁਹਾਡੇ ਫੋਨ ਵੱਜਣ, ਨਾ ਤੁਹਾਡਾ ਧਿਆਨ ਇੱਧਰ ਉੱਧਰ ਹੋਵੇ, ਨਾ ਕਿਸੇ ਨਾਲ ਕੋਈ ਗੱਲਬਾਤ ਤੁਸੀਂ ਕਰੋ। ਬਹੁਤੇ ਮੈਂ ਦੇਖਦੀ ਹਾਂ, ਜਦੋਂ ਵਚਨ ਚੱਲਦਾ ਹੁੰਦਾ ਆ, ਉਦੋਂ ਗੱਲਾਂ ਚੱਲਦੀਆਂ ਹੁੰਦੀਆਂ ਨੇ, ਜਾਂ ਕੋਈ ਫੋਨ ਚਲਾਏਗਾ, ਜਾਂ ਕਿਸੇ ਦਾ ਧਿਆਨ ਇੱਧਰ ਉੱਧਰ ਹੁੰਦਾ ਆ। ਬਾਅਦ ਚੋਂ ਕਹਿਣਗੇ ਜੀ ਸਾਡੀ ਪ੍ਰਾਰਥਨਾ ਕਰ ਦਿੰਦੀ ਹੈ। ਲੇ ਹੈਂਡ ਆਪਣੀ ਜਗ੍ਹਾ ਆ, ਜੋ ਕੰਮ ਵਚਨ ਨੇ ਕਰਨਾ, ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਆ, ਉਹ ਕੰਮ ਲੇ ਹੈਂਡ ਨੇ ਨਹੀਂ ਜੇ ਕਰਨਾ। ਉਹ ਕੰਮ ਲੇ ਹੈਂਡ ਨੇ ਹੱਥ ਰੱਖ ਕੇ ਪ੍ਰਾਰਥਨਾ ਦੇ ਨਾਲ ਨਹੀਂ ਹੋਣਾ, ਜੋ ਕੰਮ ਵਚਨ ਨੇ ਕਰਨਾ ਹੈ। ਹਾਲੇਲੂਇਆ। ਕੋਈ ਵੀ ਪੌਦਾ ਆਪਾਂ ਬੀਜਦੇ ਆ, ਜਦੋਂ ਉਹਦਾ ਬੀਜ ਪਾਉਂਦੇ ਆ ਤਾਂ ਹੀ ਉਹ ਉੱਗਦਾ ਆ, ਤਾਂ ਹੀ ਉੱਗਦਾ ਉਹ, ਤੇ ਤਾਂ ਹੀ ਉਹ ਫਲ ਲੈ ਕੇ ਆਏਗਾ, ਤਾਂ ਹੀ ਉਹਨੂੰ ਫਲ ਲੱਗੇਗਾ। ਸੋ ਜੇ ਬੀਜ ਹੀ ਕਾਂ ਚੁੱਕ ਕੇ ਲੈ ਗਿਆ, ਆਪਾਂ ਬੀਜ ਪਾਤਾ ਤੇ ਉਹ ਚਿੜੀਆਂ ਕਾਂ ਚੁੱਕ ਕੇ ਲੈ ਗਏ, ਤੇ ਉਹ ਉੱਗਣਾ ਹੀ ਨਹੀਂਗਾ, ਨਾ ਉੱਗਣਾ ਤੇ ਨਾ ਫਲ ਲੱਗਣਾ। ਸੋ ਵਚਨ ਦੇ ਵਿੱਚ ਚੁਕੰਨੇ ਰਹਿਣਾ, ਵਚਨ ਨੂੰ ਆਪਣੇ ਅੰਦਰ ਤੱਕ ਲੈਣਾ, ਅੰਦਰ ਤੱਕ ਲੈਣਾ ਵਚਨ। ਹਾਲੇਲੂਇਆ। ਸੋ ਧਿਆਨ ਦਿਆ ਕਰੋ ਤੁਸੀਂ, ਪੂਰਾ ਵਚਨ ਦੇ ਵਿੱਚ ਧਿਆਨ ਦਿਆ ਕਰੋ। ਆਪਾਂ ਕਿੱਥੇ ਚੱਲ ਰਹੇ ਸੀ? ਹੁਣ ਚੇਤਾ ਭੁੱਲ ਗਿਆ। ਹੈਂ? ਗਵਾਹੀ ਸੀ ਮੇਰੀ, ਹੈਨਾ? ਸੋ 4 ਸਾਲ ਬਿਲਕੁਲ ਠੀਕ ਠਾਕ ਰਿਹਾ। 4 ਸਾਲ ਬਾਅਦ ਫਿਰ ਉਹੀ ਪ੍ਰੋਬਲਮ ਹੋ ਗਈ। ਔਰ ਮੇਰੇ ਇੱਧਰਲੇ ਪਾਸੇ ਨਾਲ ਘਰ ਆ ਤੇ ਉੱਥੇ ਇੱਕ ਰਹਿੰਦੀ ਸੀਗੀ, ਸਾਡੀ ਰਿਸ਼ਤੇਦਾਰੀ ਲੱਗਦੀ ਸੀਗੀ, ਐਕਸਪਾਇਰ ਹੋ ਗਈ ਉਹ ਛੋਟੀ ਉਮਰ 'ਚ ਹੀ ਨਾਲੇ। ਤੇ ਉਹ ਮੇਰੇ ਕੋਲੇ ਆਈ, ਉਹਨੇ ਮਤਲਬ ਧਿਆਨ ਦਿਓ ਤੁਸੀਂ, ਉਹ ਲੜਕੀ ਮੈਨੂੰ ਆ ਕੇ ਕਹਿੰਦੀ, ਸਾਡੀ ਰਿਸ਼ਤੇਦਾਰ ਸੀ, ਮੈਨੂੰ ਕਹਿੰਦੀ ਕਿ ਉਹਨੇ ਜਦੋਂ ਆਉਣਾ ਮੈਂ ਪ੍ਰਾਰਥਨਾ ਵਿੱਚ, ਜਦੋਂ ਆਉਣਾ ਮੈਂ ਪਰਮੇਸ਼ਰ ਦਾ ਧੰਨਵਾਦ। ਉਹਨੇ ਦਿਨ ਵਿੱਚ ਦੋ ਤਿੰਨ ਚੱਕਰ ਮੇਰੇ ਕੋਲੇ ਲਾਣੇ ਹੀ ਲਾਣੇ। ਜਦੋਂ ਉਹਨੇ ਆਉਣਾ ਤੇ ਉਹਨੇ ਮੈਨੂੰ ਵੇਖਣਾ ਇਹ ਪ੍ਰਾਰਥਨਾ 'ਚ ਬੈਠੀ ਹੈ। ਮੈਨੂੰ ਇਹ ਕਹਿੰਦੀ, "ਦੀਦੀ, 3-4 ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਤੂੰ ਕਿਸ ਮਿੱਟੀ ਦੀ ਬਣੀ ਹੈ?" ਮੈਂ ਕਿਹਾ, "ਕਿਉਂ, ਕੀ ਹੋ ਗਿਆ?" ਕਹਿੰਦੀ, "ਭਾਜੀ ਦੀ ਹਾਲਤ ਦੇਖ ਕਿਵੇਂ ਹੈ, ਤੇ ਤੂੰ ਫਿਰ ਵੀ ਪ੍ਰਾਰਥਨਾ 'ਚ ਹੀ ਲੱਗੀ ਹੋਈ ਹੈ।"
ਮੈਂ ਕਿਹਾ, ਤੇ ਫਿਰ ਹੋਰ ਮੈਂ ਕੀ ਕਰਾਂਗੀ? ਆਹੀ ਸਮਾਂ ਆ ਮੇਰਾ ਕਿ ਮੈਂ ਆਪਣੇ ਸਰੀਰ ਤੋਂ, ਉਸ ਟਾਈਮ ਇਹਦਾ ਇਹ ਨਹੀਂ ਮੈਨੂੰ ਪਤਾ, ਪਰ ਮੈਨੂੰ ਪਤਾ ਲੱਗ ਗਿਆ। ਇਹੀ ਸਮਾਂ ਆ ਮੈਂ ਆਪਣੇ ਸਰੀਰ ਤੋਂ, ਆਪਣੇ ਮਨ ਤੋਂ, ਆਪਣੇ ਪ੍ਰਾਣ ਤੋਂ, ਆਪਣੇ ਆਤਮਾ ਤੋਂ ਆਪਣੇ ਪਰਮੇਸ਼ਰ ਨੂੰ ਪੁਕਾਰਾਂ ਤੇ ਉਹਦਾ ਧੰਨਵਾਦ ਕਰਾਂ, ਤਾਂ ਜੋ ਉਹ ਉਹਨੂੰ ਚੰਗਾ ਕਰੇ। ਮੈਂ ਕਿਹਾ, ਜਿਹਨੇ 4 ਸਾਲ ਪਹਿਲਾਂ ਛੁਟਕਾਰਾ ਦਿੱਤਾ ਸੀਗਾ, ਉਹ ਕਿਹੜਾ ਕਿਤੇ ਚਲਾ ਗਿਆ ਆ? ਉਹ ਅੱਜ ਵੀ ਇੱਥੇ ਹੀ ਹੈ। ਹੋ ਸਕਦਾ ਮੇਰਾ ਇਹ ਕੋਈ ਪਰਤਿਆਵਾ ਹੋਵੇ, ਹੋ ਸਕਦਾ ਸਾਡੀ ਕੋਈ ਗਲਤੀ, ਕੋਈ ਭੁੱਲ ਹੋਈ ਹੋਵੇ, ਅਸੀਂ ਉਸ ਤਰੀਕੇ ਨਾਲ ਪਰਮੇਸ਼ਰ ਦੀ ਆਗਿਆਕਾਰੀ 'ਚ ਨਹੀਂ ਰਹੇ, ਹੋ ਸਕਦਾ ਆ। ਤੇ ਪਰ ਮੈਂ ਇਹ ਛੱਡ ਕੇ ਹੁਣ ਹੋਰ ਪਾਸੇ ਨਹੀਂ ਭੱਜਾਂਗੀ, ਕਿਉਂਕਿ ਮੈਨੂੰ ਪਤਾ ਆ ਕਿ ਮੇਰਾ ਛੁਟਕਾਰਾ ਨੇੜੇ ਆ ਤੇ ਮੇਰਾ ਛੁਟਕਾਰਾ ਇੱਥੇ ਹੀ ਆ। ਉਸੇ ਦਿਨ ਹੀ ਪਹਿਲਾਂ ਪਰਮੇਸ਼ਰ ਨੇ ਮੈਨੂੰ ਸੁਪਨੇ 'ਚ ਵਿਖਾਇਆ ਸੀਗਾ ਕਿ ਸਰਦਾਰ ਜੀ ਨੂੰ ਏਦਾਂ ਹੀ ਦੁਸ਼ਟ ਆਤਮਾ ਨੇ ਫੇਰ ਘੇਰਿਆ ਹੋਇਆ ਆ, ਤੇ ਮੈਂ ਗੈਰ ਜ਼ਬਾਨ 'ਚ ਪ੍ਰਾਰਥਨਾ ਕਰ ਰਹੀ ਹਾਂ ਤੇ ਗੁੜੀਆ ਮੇਰੇ ਕੋਲੇ ਬਾਈਬਲ ਪੜ੍ਹ ਰਹੀ ਹੈ ਤੇ ਸਰਦਾਰ ਜੀ ਮਤਲਬ ਏਦਾਂ ਤੜਫ ਰਿਹਾ ਜਿੱਦਾਂ ਮੱਛੀ ਤੜਫਦੀ ਹੁੰਦੀ ਹੈ ਏਦਾਂ, ਹਨਾ, ਏਦਾਂ ਹੋ ਰਿਹਾ ਆ। ਉਸੇ ਦਿਨ ਰਾਤ ਨੂੰ ਸੇਮ ਉਦਾਂ ਹੀ ਹੋਇਆ। ਮੈਂ ਗੁੜੀਆ ਨੂੰ ਕਿਹਾ, ਮੈਂ ਕਿਹਾ, "ਗੁੜੀਆ, ਤੂੰ ਬਾਈਬਲ ਪੜ੍ਹ।" ਮੈਂ ਗੈਰ ਜ਼ਬਾਨ 'ਚ ਪ੍ਰਾਰਥਨਾ ਲੱਗੀ ਕਰਨ। ਸਰਦਾਰ ਜੀ ਏਦਾਂ ਕਹਿਣ ਕਿ ਮੇਰੇ ਸਰੀਰ ਚੋਂ ਅੱਗ ਹੀ ਅੱਗ ਨਿਕਲਦੀ। ਜਦੋਂ ਮੈਂ ਉਹਨਾਂ ਦੇ ਹੱਥਾਂ ਨੂੰ ਟੋਹਿਆ, ਪੈਰਾਂ ਨੂੰ ਟੋਹਿਆ ਤੇ ਨਿਰੀ ਅੱਗ। ਉਸੇ ਦਿਨ ਪੂਰਾ ਛੁਟਕਾਰਾ ਹੋਇਆ, ਉਸੇ ਦਿਨ ਪੂਰਾ ਛੁਟਕਾਰਾ ਹੋਇਆ। ਉਦੋਂ ਬਾਅਦ ਦੁਬਾਰਾ ਉਹ ਅਟੈਕ ਨਹੀਂ। ਹਾਲੇਲੂਇਆ।
ਹਾਲੇਲੂਇਆ।
ਸੋ ਕੀ ਕਰਨਾ ਹੈ? ਉਹ ਉਪਕਾਰ ਜਿਹੜਾ ਪਰਮੇਸ਼ਰ ਨੇ ਪਹਿਲਾਂ ਕੀਤਾ, ਉਹਨੂੰ ਨਹੀਂ ਭੁੱਲਣਾ ਤੇ ਆਪਣੀ ਪ੍ਰਾਰਥਨਾ ਨੂੰ ਉਸ ਵਕਤ ਜ਼ਿਆਦਾ ਕਰ ਦੇਣਾ ਆ। ਮੇਰੀਆਂ ਗਵਾਹੀਆਂ ਨੇ ਇਹ। ਦੂਸਰੀ ਮੇਰੀ ਗਵਾਹੀ ਹੈ, ਮੇਰੇ ਉਹ ਕੰਨਾਂ ਦੇ ਪਿੱਛੇ ਨਹੀਂ ਨਿਕਲ ਆਉਂਦੇ ਹੁੰਦੇ ਕਲੇਡੂ ਜੇ, ਹਨਾ, ਉਹ ਇੱਕ ਨਿਕਲਿਆ ਤੇ ਉਹਦੇ ਨਾਲ ਬੁਖਾਰ ਹੋ ਜਾਂਦਾ ਹੁੰਦਾ ਆ, ਤੇ ਉਹਦੇ ਨਾਲ ਮੈਨੂੰ ਬੁਖਾਰ ਹੋ ਗਿਆ। ਤੇ ਆਪਣੇ ਪਿਛਲੇ ਹਫਤੇ ਵੀ ਆਈ ਸੀਗੀ ਆਪਣੇ ਤਨੂ ਦੀ ਮੰਮੀ ਲੰਬੜੀ, ਜਿਹਨੂੰ ਆਪਾਂ ਕਹਿੰਦੇ ਆ, ਸਾਡੇ ਪਿੰਡ ਦੀ, ਪਿਛਲੇ ਸੰਡੇ ਆਈ ਚਰਚ, ਹਨਾ। ਤੇ ਉਹ ਦੋਨੋਂ ਦਰਾਣੀ ਜਠਾਣੀ ਮੇਰਾ ਪਤਾ ਲੈਣ ਆਈਆਂ। ਮੈਨੂੰ ਕਹਿਣ ਕਿ ਜਾ ਕੇ ਤੇ ਉੱਥੇ ਕੁਮ੍ਹਾਰ ਦੇ ਏਦਾਂ ਕਰ ਲੈ, ਮਿੱਟੀ ਲਵਾ ਲੈ, ਕੁਮ੍ਹਾਰ ਦੇ ਫਾਂਡਾ ਕਰਾ ਲੈ। ਮੈਂ ਕਿਹਾ, "ਭੈਣੋ, ਮੈਂ ਕਿਤੇ ਨਹੀਂ ਜਾਣਾ, ਮੇਰਾ ਕੁਮ੍ਹਾਰ ਮੇਰਾ ਯੀਸ਼ੂ ਮਸੀਹ ਹੈ, ਮੈਂ ਨਹੀਂ ਕਿਤੇ ਜਾਣਾ।" ਫਿਰ ਇੱਕ ਦਿਨ ਦੁਪਹਿਰ ਵੇਲੇ ਉਹ ਕੱਲੀ ਆ ਗਈ। ਆ ਕੇ ਮੈਂ ਲੰਮੀ ਪਈ ਸੀਗੀ, ਮੈਨੂੰ ਬੁਖਾਰ ਵੀ ਸੀਗਾ, ਪਰ ਮੈਨੂੰ ਮਹਿਸੂਸ ਨਹੀਂ ਸੀ ਹੋ ਰਿਹਾ ਕਿ ਮੈਨੂੰ ਇੰਨਾ ਬੁਖਾਰ ਹੈ।
ਮੈਂ ਕੰਮ ਵੀ ਕੀਤਾ ਆ, ਮੈਂ ਦੱਸਦੀ ਆ ਬਾਅਦ ਚ ਵੀ ਕਿੰਨਾ ਸੀਗਾ। ਤੇ ਆ ਕੇ ਮੈਨੂੰ ਮੇਰੇ ਹੱਥ ਰੱਖ ਕੇ ਮੱਥੇ ਤੇ ਕਹਿੰਦੀ, "ਇੰਨਾ ਸਰੀਰ ਤੇਰਾ ਤਪਦਾ ਪਿਆ, ਕਹਿੰਦੀ, ਤੂੰ ਬੜੀ ਢੀਠ ਹੈ।" ਮੈਂ ਕਿਹਾ, "ਕਿਉਂ?" ਕਹਿੰਦੀ, "ਤੈਨੂੰ ਕਿਹਾ ਜਾ ਕੇ ਘੁਮਾਰ ਕੋਲੋਂ ਮਿੱਟੀ ਲਵਾ ਲੈ।" ਮੈਂ ਉੱਠ ਕੇ ਬਹਿ ਗਈ, ਮੈਂ ਕਿਹਾ, "ਠਹਿਰ, ਤੈਨੂੰ ਦੱਸਦੀ ਆ ਪਤਾ ਪਹਿਲਾਂ ਘੁਮਾਰ ਦਾ।" ਮੈਂ ਕਿਹਾ, "ਮੇਰੀ ਸੁਣ ਗੱਲ।" ਮੈਂ ਕਿਹਾ, "ਜਿਸ ਘੁਮਿਆਰ ਨੇ ਮੈਨੂੰ ਬਣਾਇਆ ਆ, ਇੰਨੀ ਮਿੱਟੀ ਮੇਰੇ ਲਾਤੀ ਏ, ਕੀ ਉਹਦੇ ਕੋਲੇ ਇੰਨੀ ਮਿੱਟੀ ਨਹੀਂ ਕਿ ਇੱਥੇ ਲਾ ਕੇ ਉਹਨੂੰ ਠੀਕ ਕਰ ਸਕੇ?" ਮੈਂ ਕਿਹਾ, "ਉਹ ਠੀਕ ਕਰੇਗਾ।" ਮੈਂ ਕਿਹਾ, "ਮੇਰਾ ਘੁਮਾਰ ਉਹੀ ਹੈ, ਉਦਣ ਵੀ ਉਹੀ ਸੀ ਤੇ ਅੱਜ ਵੀ ਉਹੀ ਹੈ, ਉਹੀ ਮੈਨੂੰ ਚੰਗਾ ਕਰੇਗਾ।" ਤੇ ਚੁੱਪ ਕਰ ਗਈ, ਝਿੜਕਾਂ ਜਿਹੀਆਂ ਦੋ ਕੁ ਖਾ ਕੇ ਮੇਰੇ ਤੋਂ। ਉਸ ਤੋਂ ਬਾਅਦ ਉਹ ਚਲੀ ਗਈ। ਮੈਂ ਕਿਹਾ, ਮੈਂ ਉੱਠ ਕੇ ਦੇਖਾਂ, ਕਹਿੰਦੀ ਇੰਨਾ ਬੁਖਾਰ ਹੈ, ਇੰਨਾ ਬੁਖਾਰ ਹੈ, ਮੈਨੂੰ ਤਾਂ ਮਹਿਸੂਸ ਵੀ ਨਹੀਂ ਹੋ ਰਿਹਾ ਬੁਖਾਰ। ਜਦੋਂ ਮੈਂ ਥਰਮਾਮੀਟਰ ਲਾਇਆ, ਮੈਂ ਚੈੱਕ ਕੀਤਾ, 104 ਬੁਖਾਰ ਮੈਨੂੰ। 104 ਬੁਖਾਰ 'ਚ ਵੀ ਮੈਨੂੰ ਏਦਾਂ ਹੀ ਲੱਗਦਾ ਸੀ ਜਿਵੇਂ ਮਾੜਾ ਮੋਟਾ ਜਿਹਾ ਬੁਖਾਰ ਹੈ, ਕੋਈ ਗੱਲ ਨਹੀਂ ਹੈ। ਮੈਂ ਆਰਾਮ ਨਾਲ ਆਪਣਾ ਕੰਮ ਵੀ ਕਰ ਰਹੀ ਸੀਗੀ ਤੇ ਚੱਲ ਫਿਰ ਵੀ ਰਹੀ ਸੀ, ਹਨਾ। ਸੋ ਉਸੇ ਦਿਨ ਹੀ ਰਾਤ ਨੂੰ ਉਹ ਸਾਰਾ ਬੁਖਾਰ ਖਤਮ, ਉਹ ਸਾਰਾ ਉਹ ਜਿਹੜੇ ਉਹ ਘੁਰੂਏ ਕੜਾਵੇਂ ਜਿਹੇ ਸੀ, ਸਾਰੇ ਰਾਤੋਂ ਰਾਤ ਉੱਡ ਗਏ। ਦਿਨ ਚੜ੍ਹਦੇ ਨੂੰ ਕੋਈ, ਮਤਲਬ ਕੋਈ ਨਿਸ਼ਾਨ ਤੱਕ ਨਹੀਂ ਸੀਗਾ। ਪਰਮੇਸ਼ਰ ਕਹਿੰਦੇ, ਮੈਂ ਜਾਣੀ ਕਿ ਉਹ ਐਵੀਡੈਂਸ, ਉਹ ਨਿਸ਼ਾਨ ਤੱਕ ਖਤਮ ਕਰ ਦੇਵਾਂਗਾ। ਕਦੋਂ? ਜਦੋਂ ਅੜੇ ਰਹੋਗੇ, ਡਟੇ ਰਹੋਗੇ, ਖੜੇ ਰਹੋਗੇ। ਲੋਕ ਤੁਹਾਨੂੰ ਆ ਕੇ ਇਦਾਂ ਦੀਆਂ ਸਲਾਹਾਂ ਬੜੀਆਂ ਦੇਣਗੇ। ਮੈਂ ਆਪਣੀ ਹੱਡ ਬੀਤੀ ਤੁਹਾਨੂੰ ਸੁਣਾ ਰਹੀ ਹਾਂ। ਇਦਾਂ ਦੀਆਂ ਸਲਾਹਾਂ ਦੇਣ ਵਾਲੇ ਬੜੇ ਨੇ, ਪਰ ਇਦਾਂ ਦੀ ਸਲਾਹ ਦੇਣ ਵਾਲੇ ਬਹੁਤ ਘੱਟ ਮਿਲਣਗੇ ਕਿ ਐ ਮੇਰੇ ਸਰੀਰ, ਐ ਮੇਰੇ ਮਨ, ਐ ਮੇਰੇ ਪ੍ਰਾਣ, ਐ ਮੇਰੇ ਆਤਮਾ, ਪਵਿੱਤਰ ਆਤਮਾ ਦੇ ਨਾਲ ਮਿਲ ਕੇ ਪਰਮੇਸ਼ਵਰ ਦਾ ਧੰਨਵਾਦ ਕਰ, ਪਰਮੇਸ਼ਵਰ ਦਾ ਧੰਨਵਾਦ ਕਰ। ਉਹਦੇ ਕਿਸੇ ਵੀ ਉਪਕਾਰ ਨੂੰ ਨਾ ਵਿਸਾਰ, ਕਿਉਂਕਿ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਮਾਫ ਕਰਦਾ ਹੈ, ਉਹ ਤੇਰੇ ਸਾਰੇ ਰੋਗਾਂ ਤੋਂ ਤੈਨੂੰ ਚੰਗਾ ਕਰਦਾ ਹੈ। ਸਾਰੇ ਰੋਗ, ਮਤਲਬ ਕਿ ਕੋਈ ਇਹੋ ਜਿਹਾ ਰੋਗ ਨਹੀਂ ਹੈਗਾ ਜਿਹੜਾ ਯੀਸ਼ੂ ਮਸੀਹ ਤੁਹਾਨੂੰ ਜਵਾਬ ਦੇਣ, ਤੁਹਾਨੂੰ ਇਹ ਕਹਿਣ ਕਿ ਮੈਂ ਇਹਨੂੰ ਚੰਗਾ ਨਹੀਂ ਕਰ ਸਕਦਾ, ਇਹਨੂੰ ਕਿਸੇ ਹੋਰ ਡਾਕਟਰ ਦੇ ਲੈ ਜਾਓ ਜਾਂ ਕਿਸੇ ਹੋਰ ਕੋਲੇ ਲੈ ਜਾਓ। ਇਦਾਂ ਦਾ ਕੋਈ ਰੋਗ ਨਹੀਂ ਹੈਗਾ ਜਿਹੜਾ ਮਸੀਹ ਤੋਂ ਉੱਪਰ ਹੈ। ਪਵਿੱਤਰ ਆਤਮਾ ਦੀ ਸ਼ਕਤੀ ਤੋਂ ਉੱਤੇ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਡੇਗ ਸਕੇ। ਜਦੋਂ ਤੁਸੀਂ ਅੜੇ ਹੋ, ਖੜੇ ਹੋ, ਡਟੇ ਹੋਏ ਹੋ। ਹਾਲੇਲੂਇਆ।
ਸੋ ਆਪਣੇ ਪਰਮੇਸ਼ਵਰ ਦੇ ਉਪਕਾਰਾਂ ਨੂੰ ਯਾਦ ਰੱਖਣਾ ਹੈ। ਉਹ ਜਿਹੜੇ ਪਹਿਲਾਂ ਤੁਹਾਡੇ ਤੇ ਉਪਕਾਰ ਹੋਏ, ਜਦੋਂ ਤੁਸੀਂ ਮਸੀਹ 'ਚ ਚੱਲੇ ਹੋ, ਜਿਸ ਵਿਸ਼ਵਾਸ ਨੂੰ ਲੈ ਕੇ ਤੁਸੀਂ ਤੁਰੇ ਹੋ, ਉਹ ਫਿਰ ਉਦੋਂ ਪਿੱਛੇ ਮੁੜ ਕੇ ਵੇਖਿਆ ਕਰੋ ਕਿ ਕਿੱਥੇ ਕਿੱਥੇ ਪਰਮੇਸ਼ਰ ਨੇ ਮੈਨੂੰ ਸੰਭਾਲਿਆ, ਕਿੱਥੇ ਕਿੱਥੇ ਪਰਮੇਸ਼ਰ ਨੇ ਮੇਰੀ ਮਦਦ ਕੀਤੀ। ਆਹ ਤਾਂ ਕੁਛ ਵੀ ਨਹੀਂ ਹੈ, ਇਹ ਤਾਂ ਕੁਛ ਵੀ ਨਹੀਂ ਹੈਗਾ। ਕੀ ਮੇਰਾ ਪਰਮੇਸ਼ਰ ਇਹ ਚੋਂ ਮੈਨੂੰ ਨਾ ਕੱਢੂਗਾ? ਇਹਦੇ ਚੋਂ ਵੀ ਮੇਰਾ ਪਰਮੇਸ਼ਰ ਕੱਢੇਗਾ। ਮੇਰੇ ਨਾਲ ਕੱਢੋ ਜਰਾ ਤੁਸੀਂ ਪਹਿਲਾ ਪਤਰਸ, ਉਹਦਾ 1 ਅਧਿਆਇ ਕੱਢਿਓ ਜਰਾ ਕੁ। ਤੇ ਉਹਦੀ ਜਰਾ ਕੁ ਤੁਸੀਂ 3 ਆਇਤ ਤੋਂ ਪੜ੍ਹੋ।
ਮੁਬਾਰਕ ਹੈ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਵਰ ਅਤੇ ਪਿਤਾ, ਜਿਨੇ ਆਪਣੀ ਅਤਿ ਦਇਆ ਦੇ ਅਨੁਸਾਰ ਯਿਸੂ ਮਸੀਹ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਕਾਰਨ ਸਾਨੂੰ ਜਿਉਂਦੀ ਆਸ ਲਈ ਨਵੇਂ ਸਿਰਿਓਂ ਜਨਮ ਦਿੱਤਾ।
ਨਵੇਂ ਸਿਰਿਓਂ ਜਨਮ ਦਿੱਤਾ, ਜਿਉਂਦੀ ਆਸ ਹੈ ਸਾਡੇ ਕੋਲੇ। ਸਾਡੇ ਕੋਲੇ ਕੋਈ ਮੁਰਦਾ ਆਸ ਨਹੀਂ ਹੈ ਕਿ ਉਦੋਂ ਅਸੀਂ ਚੰਗੇ ਹੋ ਗਏ ਤੇ ਅੱਜ ਖੌਰੇ ਹੋਣਾ ਕਿ ਨਹੀਂ ਹੋਣਾ। ਸਾਡੇ ਕੋਲੇ ਆਸ ਹੈ, ਜਿਉਂਦੀ ਆਸ ਹੈ। ਮੁਬਾਰਕ ਹੈ ਸਾਡਾ ਯਹੋਵਾ ਪਿਤਾ ਪਰਮੇਸ਼ਵਰ, ਜਿਨੇ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿੰਦਾ ਕੀਤਾ ਤੇ ਸਾਨੂੰ ਕੀ ਕੀਤਾ? ਜਿਉਂਦੀ ਆਸ ਲਈ ਨਵੇਂ ਸਿਰਿਓਂ ਜਨਮ ਦਿੱਤਾ। ਜਿਉਂਦੀ ਆਸ ਹੈ ਸਾਡੇ ਕੋਲੇ, ਸਾਡੇ ਕੋਲੇ ਮੁਰਦਾ ਆਸ ਨਹੀਂ ਹੈ। ਸਾਡੀ ਆਸ ਕੀ ਹੈ? ਜਿਉਂਦਾ ਆ। ਸਾਡੀ ਆਸ ਕੀ ਹੈ? ਜਿਉਂਦੀ ਹੈ। ਸਾਡੀ ਆਸ ਜਿਉਂਦੀ ਹੈ। ਆਸ ਤੇ ਵਿਸ਼ਵਾਸ ਆਪਣੇ ਪਰਮੇਸ਼ਰ ਤੇ ਰੱਖੋ। ਹਾਲੇਲੂਇਆ। ਹਾਂਜੀ।
ਅਰਥਾਤ ਉਸ ਅਵਿਨਾਸ਼ੀ ਨਿਰਮਲ
ਅਵਿਨਾਸ਼ੀ ਯਾਨੀ ਕਿ ਨਾ ਨਾਸ਼ ਹੋਣ ਵਾਲਾ। ਜਿਹੜੀਆਂ ਇਹ ਚੀਜ਼ਾਂ ਸੰਸਾਰ ਤੇ ਅਸੀਂ ਵੇਖਦੇ ਹਾਂ, ਇਹ ਨਾਸ਼ ਹੋ ਜਾਣੀਆਂ ਨੇ। ਅਵਿਨਾਸ਼ੀ ਯਾਨੀ ਕਿ ਕਦੇ ਵੀ ਨਾ ਖਤਮ ਹੋਣ ਵਾਲਾ, ਨਿਰਮਲ, ਬਿਲਕੁਲ ਸਾਫ਼, ਬਿਲਕੁਲ ਪਵਿੱਤਰ। ਹਾਂਜੀ।
ਨਾ ਕੁਮਲਾਉਣ ਵਾਲੇ ਅਧਿਕਾਰ ਲਈ ਜੋ ਸਵਰਗ ਵਿੱਚ ਤੁਹਾਡੇ ਲਈ ਧਰਿਆ
ਧਰਿਆ ਹੋਇਆ ਹੈ। ਅਧਿਕਾਰ ਸਵਰਗ ਵਿੱਚ ਤੁਹਾਡੇ ਵਾਸਤੇ ਧਰਿਆ ਹੈ, ਉਹ ਕਦੇ ਕੁਮਲਾਣਾ ਨਹੀਂ ਹੈ। ਨਾ ਕੁਮਲਾਉਣ ਵਾਲਾ ਅਧਿਕਾਰ, ਜਿਉਂਦੀ ਆਸ ਦਾ ਅਧਿਕਾਰ।
ਇਹ ਸਾਡੇ ਵਾਸਤੇ ਹੈ, ਇਹ ਚੁਣੇ ਹੋਏ ਲੋਕਾਂ ਦੇ ਵਾਸਤੇ ਹੈ, ਇਹ ਉਹਨਾਂ ਲੋਕਾਂ ਦੇ ਵਾਸਤੇ ਹੈ ਜਿਹੜੇ ਉਹਦੇ ਸਾਰੇ ਉਪਕਾਰਾਂ ਨੂੰ ਵਿਸਾਰਦੇ ਨਹੀਂ ਹੈ ਤੇ ਦੁੱਖ ਜਦੋਂ ਆਉਂਦਾ ਆ ਤੇ ਉਹ ਪਿਛਲੇ ਉਪਕਾਰ ਨੂੰ ਯਾਦ ਕਰਕੇ ਆਪਣੇ ਪਰਮੇਸ਼ਵਰ ਦਾ ਧੰਨਵਾਦ ਕਰਦੇ ਨੇ। ਕਹਿੰਦੇ ਨੇ, ਮੇਰੇ ਸਰੀਰ, ਅੱਜ ਵੀ ਪਰਮੇਸ਼ਰ ਦਾ ਧੰਨਵਾਦ ਕਰ, ਮੇਰੇ ਮਨ, ਅੱਜ ਵੀ ਪਰਮੇਸ਼ਰ ਦਾ ਧੰਨਵਾਦ ਕਰ, ਮੇਰੇ ਪ੍ਰਾਣ, ਅੱਜ ਵੀ ਪਰਮੇਸ਼ਰ ਦਾ ਧੰਨਵਾਦ ਕਰ, ਮੇਰੇ ਆਤਮਾ, ਅੱਜ ਵੀ ਪਰਮੇਸ਼ਰ ਦਾ ਧੰਨਵਾਦ ਕਰ। ਪਵਿੱਤਰ ਆਤਮਾ ਦੇ ਨਾਲ ਇੱਕ ਹੋ ਜਾ। ਹਾਲੇਲੂਇਆ, ਹਾਲੇਲੂਇਆ। ਉਹ ਕਦੀ ਵੀ ਉਹ ਖਤਮ ਨਹੀਂ ਹੋਏਗਾ, ਉਹ ਕਦੀ ਕੁਮਲਾਏਗਾ ਨਹੀਂ। ਉਹ ਅਧਿਕਾਰ ਹੈ ਸਾਡੇ ਕੋਲੇ ਤੇ ਉਹ ਸਵਰਗ ਵਿੱਚ ਧਰਿਆ ਹੋਇਆ ਆ। ਹਾਂਜੀ।
ਜਿਹੜਾ ਨਿਹਚਾ ਦੇ ਰਾਹੀਂ ਪਰਮੇਸ਼ਵਰ ਦੀ